ਆਇਨਾ ਸਰਕਾਰਾਂ ਨੇ ਦੁਖੀ ਕੀਤਾ ਆਪਾਂ ਨੂੰ ਬੜਾ ਇਹਨਾਂ ਨੇ ਸੂਲੀ ਤੇ ਟੰਗਿਆ ਸਾਡੀਆਂ ਕਈ ਪੀੜ੍ਹੀਆਂ ਨੂੰ ਆ ਲੱਕੇ ਨੂੰ ਤਾਂ ਖਾਸ ਤੌਰ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਘਰ ਹਜਾ ਹੋਊਗਾ ਜਿੱਥੇ ਪਰਚਾ ਨਾ ਹੋਵੇ ਪਰਚਾ ਕਰਵਾ ਦਾਂਗੇ ਤੇਰੇ ਤੇ ਥਾੜੇ ਸਿੱਟ ਲਾਂਗੇ ਤੈਨੂੰ ਨੂੜ ਲਾਂਗੇ ਯਾਰ ਗੱਲਾਂ ਦੀ ਪੌਣੇ 3 ਸਾਲ ਹੋ ਗਿਆ ਤੁਹਾਡੇ ਪੁੱਤ ਨੂੰ 60000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਪਰਚਾ ਨਹੀਂ ਕਰਾਇਆ ਪਰ ਮੈਂ ਕਿਸੇ ਲਈ ਪੰਜਾਬ 60000 ਨੌਕਰੀਆਂ ਦੇ ਦੀਆਂ ਸਰਕਾਰੀ ਸੋ ਵੀਰੋ ਇਹ ਇਹ ਫਰਕ ਹੈ ਇਹ ਸਾਡੀ ਸਰਕਾਰ ਦਾ ਫਰਕ ਹੈ ਉਹਨਾਂ ਨਾਲ ਸੋ ਕਿਰਪਾ ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਭੁਖੀਆ ਬਣਾ ਕੇ ਪਰਿਵਾਰ ਦਾ ਪੰਜਾਬ ਨੂੰ ਇੱਕ ਪਰਿਵਾਰ ਮੰਨ ਲੀਏ ਤਾਂ ਤੁਸੀਂ ਮੈਨੂੰ ਮੁਖੀਆ ਮੰਨ ਬਣਾਤਾ ਤੇ ਮੁਖੀਆ ਦਾ ਫਰਜ਼ ਬਣਦਾ ਹੈ ਕਿ ਪਰਿਵਾਰ ਦਾ ਕੋਈ ਮੈਂਬਰ ਭੁੱਖਾ ਨਾ ਸੌਂਵੇ ਔਰ ਪਰਿਵਾਰ ਦੇ ਵਿਸ਼ਟੁਲਿਆ ਫੁੱਲਾ ਜਿਹੜਾ ਉਹ ਪਲਦਾ ਰਹੇ ਮੈਂ ਚੁੱਲ੍ਹੇ ਬਾਲਣ ਵਾਲਿਆਂ ਚੋਂ ਆਂ ਮੈਂ ਠੁੱਲੇ ਬੁਝਾਉਣ ਵਾਲਿਆਂ ਚੋਂ ਆਂ ਔਰ ਜਿਨ੍ਹਾਂ ਨੇ ਭਈ ਕੀਤੀਆਂ ਨੇ ਮੁੱਮੇ ਜਾਂਦੇ ਕਬੀਰਾ ਤੇਰੀ ਝੋਪੜੀ ਗੱਲ ਕਟੀਆਂ ਦੇ ਪਾਸ ਜੋ ਕਰਨਗੇ ਸੋ ਬਰਨਗੇ ਤੋ ਕਥੀ ਜਾਂਦੇ ਆ ਫਿਰ ਜੇ ਕੀਤੀਆਂ ਮਾਰੀਆਂ ਕੀਤੀਆਂ ਕਰਤੂਤਾਂ ਮਾਰੀਆਂ ਕੀਤੀਆਂ ਨੀਤਾਂ ਮਾਰੀਆਂ ਰੱਖਿਆ ਫੁਕਤੀ ਜਾਂਦੇ ਆ ਨਾ ਕਸਵਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਤ ਮਤ ਮਾਰਦਾ ਬਸ ਉਹ ਦੇਖ ਹਾਲਤ ਕੀ ਮੈਂ ਨਹੀਂ ਬੋਲਦਾ ਉਹਦੇ ਬਾਰੇ ਕੁਝ ਜਿਹਨੂੰ ਜਿਹਨੂੰ ਰੱਬ ਨੇ ਜਿਹਦੀ ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਣ ਉਹਦੇ ਬਾਰੇ ਕੀ ਬੋਲੀਏ ਬਈ ਕੀ ਕਹੀਏ ਉਹਦੇ ਬਾਰੇ ਹੁਣ ਪਰਮਾਤਮਾ ਦੇਖਦਾ ਜੀ ਅਸੀਂ ਤਾਂ ਉਹਨੂੰ ਮੰਨਣ ਵਾਲੇ ਬੰਦੇ ਆ